Bolt ਫਸ ਗਿਆ, ਕੱਢਣ ਦੀ ਕੋਸ਼ਿਸ਼ ਕਰਾਂਗੇ। ਸਾਡੀ ਕਿਤੇ ਵੀ ਕੋਸ਼ਿਸ਼ ਨਹੀਂ ਹੁੰਦੀ ਵੀ ਕਿਸੇ ਨੂੰ ਗੁੰਮਰਾਹ ਕੀਤਾ ਜਾਵੇ। ਦੋਸਤੋ, 2,15,000 ਡਿਜ਼ਾਇਰ ਚੱਲੀ ਹੋਈ ਹੈ, Manifold ਫਸ ਗਿਆ ਹੈ। ਜਦੋਂ Manifold ਫਸ ਜਾਂਦਾ ਹੈ ਤੇ ਬਹੁਤ ਕੁਝ ਐਕਸਟਰਾ ਖੋਲ੍ਹਣਾ ਪੈ ਜਾਂਦਾ ਹੈ। ਇੰਜੈਕਟਰਾਂ ਦੇ ਉੱਪਰ ਡਸਟ ਨਾ ਪੈ ਜਾਵੇ, ਆਪਾਂ ਇਹਨੂੰ ਕੱਪੜੇ ਨਾਲ ਕਰ ਲਿਆ ਕਵਰ। ਤੇ ਜਿਹੜੇ Bolt ਹੈ ਉਹ ਟੁੱਟ ਚੁੱਕੇ ਹੈ ਤੇ ਫਸੇ ਹੋਏ ਹੈ। ਪਾਊ ਜੀ ਦਿਖਾਇਓ ਬੇਟਾ ਜੀ। ਆ ਲਓ ਜੀ, ਹੁਣ ਇਹਨੂੰ ਕੱਢਣਾ ਕਿੰਨਾ ਕੁ ਔਖਾ ਹੈਗਾ। ਵੀਰ ਹੋਣੇ ਬੜੇ ਪਿਆਰ ਵਾਲੇ ਆ, ਉਹ ਕਹਿੰਦੇ ਬਾਈ ਜੀ ਅਸੀਂ ਤੁਹਾਡੀਆਂ ਸਾਰੀਆਂ ਵੀਡੀਓ ਦੇਖੇ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਇਹਨੂੰ ਕੰਮ ਨੂੰ ਕਰੋ ਸਟਾਰਟ। ਸੋ ਇਹਦੀ ਟਾਈਮਿੰਗ ਚੇਨ ਦਾ ਵੀ ਆਪਾਂ ਕੰਮ ਕਰਨਾ ਹੈ ਤੇ ਨਾਲ ਇੱਕ ਛੋਟਾ ਜਿਹਾ ਉਹਨਾਂ ਦਾ ਲੜਕਾ ਹੈ, ਇੰਜੀਨੀਅਰਿੰਗ ਬਾਰੇ ਬਹੁਤ ਧਿਆਨ ਰੱਖਦਾ ਹੈ। ਮੈਂ ਵੀ ਇੱਕ 10 ਪੜ੍ਹਿਆ ਹੋਇਆ ਇੰਜੀਨੀਅਰ ਬਣ ਗਿਆ ਅਨਪੜ੍ਹ। ਆਪਾਂ ਇਸ ਵੀਡੀਓ ਵਿੱਚ ਦਿਖਾਵਾਂਗੇ ਜਦੋਂ Manifold ਖੁੱਲ੍ਹਦਾ ਨਹੀਂ ਤੇ EGR ਵਾਲ ਇਕੱਲਾ ਬਾਰ-ਬਾਰ ਹੋ ਜਾਂਦਾ ਹੈ ਤੇ Manifold ਕਿਵੇਂ ਫਸਦਾ, ਆਪਾਂ ਖੋਲ੍ਹ ਕੇ ਦਿਖਾਉਣੇ। ਚਲੋ ਵੀ ਮੁੰਡਿਓ, ਲਓ ਜੀ। ਹੁਣ ਜਦੋਂ ਕਾਰਬਨ ਵਾਲੇ ਸਟੱਕ ਹੋਇਆ ਹੋਇਆ ਤੇ Manifold ਵਾਲਾਂ ਤਿੱਕਰ ਕਚਰਾ ਕਿਵੇਂ ਡਿੱਗਦਾ, ਕਿਉਂਕਿ ਜਦੋਂ ਸੱਟਾਂ ਮਾਰ ਰਹੇ ਆ Manifold ਟੁੱਟ ਵੀ ਸਕਦਾ ਹੈ, ਠੰਡ ਦਾ ਟਾਈਮ ਹੈ। ਸੋ Manifold ਥੋੜ੍ਹਾ ਜਿਹਾ ਹਿਲਾ ਕੇ ਉਸ ਤੋਂ ਬਾਅਦ ਇਹਦੀ ਚਾਲ ਬਣਾਵਾਂਗੇ। ਹੁਣ ਦੋਸਤ ਕਹਿਣਗੇ ਚਾਲ ਕੀ ਹੁੰਦੀ ਹੈ, ਪੰਜਾਬੀ ਵਾਲਾ ਸ਼ਬਦ ਆ ਮਿੱਤਰੋ। ਤੇ Bolt ਸੱਟਾਂ ਮਾਰਦਿਆਂ ਵਿੰਗੇ ਵੀ ਹੋ ਜਾਂਦੇ ਆ, ਇਹਨੂੰ ਹਿਲਾ ਰਹੇ ਆ। ਚਲੋ ਬੇਟਾ ਥੋੜ੍ਹਾ ਜਿਹਾ ਤਾਂਹ ਚੱਕ ਲਓ ਬੇਟਾ, ਉੱਚਾ ਕਰ ਲਓ ਜਿਹੜੇ Bolt ਵਿੰਗੇ ਹੋ ਗਏ ਆ। ਆਪਾਂ ਇਸ ਵੀਡੀਓ ਦੇ ਵਿੱਚ ਹਰੇਕ ਮਕੈਨਿਕ, ਜਿਹੜਾ ਮਕੈਨਿਕ ਨਹੀਂ ਉਹ ਵੀ ਮਕੈਨਿਕ ਕਿਵੇਂ ਬਣ ਸਕਦਾ ਹੈ। ਲਓ ਜੀ, ਆ ਲਓ ਜੀ, ਹਰ ਵੀਡੀਓ ਦੇ ਵਿੱਚ ਹਕੀਕਤ ਬਿਆਨ ਕਰੀਦੀ ਹੈ, ਕੋਸ਼ਿਸ਼ ਕਰੀਦਾ ਹੈ ਵੀ ਮੇਰੀ ਆਡੀਅੰਸ ਕੁਛ ਜਾਣ ਸਕੇ। 1 ਮਿੰਟ ਦੀ ਰੀਲ ਦੇ ਵਿੱਚ ਕੁਝ ਨਹੀਂ ਦਿਖਾਇਆ ਜਾ ਸਕਦਾ। ਸੋ ਹਿੱਲ ਪਿਆ, ਇੱਥੇ ਕਚਰਾ ਨਾ ਜਾਵੇ, ਇਹਦਾ Bolt ਢਿੱਲਾ ਕਰ ਲਈਦਾ, ਠੀਕ ਹੈ, ਕਿਉਂਕਿ ਕੋਈ Bolt ਲੱਗਿਆ ਹੋਵੇ ਇੱਥੇ ਫਿਰ ਟੁੱਟਣ ਦਾ ਡਰ ਆ, ਸੱਟ ਕਿਤੇ ਵੀ ਜਿਹੜੀ ਚੀਜ਼ ਦਾ ਦਬਾਅ ਪਵੇ ਟੁੱਟ ਸਕਦੀ ਹੈ, ਉਹਨੂੰ ਕੋਸ਼ਿਸ਼ ਕੀਤਾ ਜਾਂਦਾ ਬਚਾਇਆ ਜਾਵੇ। ਨਿਕਲ ਰਿਹਾ, ਹੌਲੀ ਹੌਲੀ ਨਿਕਲ ਰਿਹਾ, ਹੌਲੇ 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 ਆ ਰਿਹਾ। ਲਓ ਵੀ ਸੱਜਣੋ, ਲਓ ਵੀ ਮਿੱਤਰੋ। ਅੱਛਾ ਜੀ, ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਕਚਰਾ ਵਾਹਿਗੁਰੂ ਦਾ ਕੁਹਾ ਜਾਂਦਾ। ਵਾਹਿਗੁਰੂ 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 ਵਾਹਿਗੁਰੂ। ਅੱਛਾ ਜੀ, ਆ Manifold ਹਿੱਲ ਗਿਆ, ਠੀਕ ਹੈ। ਕੋਸ਼ਿਸ਼ ਕਰਾਂਗੇ ਜਿੰਨੀ ਇਹਦੀ ਏਅਰ ਦੀ ਪੋਰਟ ਬੰਦ ਹੋਈ ਹੈ ਕਿ ਇਹ ਪੋਰਟ ਬੰਦ ਹੋਵੇ ਤੇ ਏਅਰ ਜਾ ਸਕਦੀ ਹੈ। ਵੀਰ ਹੋਣੇ ਬਹੁਤ ਪਿਆਰ ਵਾਲੇ, ਬਹੁਤ ਘੱਟ ਸੱਜਣ ਇਹੋ ਜਿਹੇ ਆਉਂਦੇ ਆ ਜਿਹੜੇ ਟੈਕਨੀਕਲ ਗੱਲ ਸਮਝਦੇ ਹੁੰਦੇ ਆ। ਆ ਜਾ ਵੀ ਮੁੰਡਿਆ, ਕਚਰੇ ਕਚਰੇ ਕਚਰੇ, ਓ ਹੋ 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 ਹੋ।
Bolt ਫਸ ਗਿਆ, ਕੱਢਣ ਦੀ ਕੋਸ਼ਿਸ਼ ਕਰਾਂਗੇ। ਸਾਡੀ ਕਿਤੇ ਵੀ ਕੋਸ਼ਿਸ਼ ਨਹੀਂ ਹੁੰਦੀ ਵੀ ਕਿਸੇ ਨੂੰ ਗੁੰਮਰਾਹ ਕੀਤਾ ਜਾਵੇ। ਚਲੋ ਸ਼ੁਕਰ ਹੈ, ਸ਼ੁਕਰ ਹੈ ਮਾਲਕਾ। ਤੁਸੀਂ ਕਹੋਗੇ ਸ਼ੁਕਰ ਕਿਉਂ ਕਹਿੰਦਾ ਬਾਈ? ਆਹ Bolt ਜਿਹੜਾ ਟੁੱਟਿਆ ਜੇ ਨਾ ਨਿਕਲੂਗਾ, ਕਿਉਂਕਿ ਇਹਦੇ ਵਿਚਾਲੇ Bolt ਹੈ ਜਿਹੜਾ, ਉਹ ਕਸਾ ਕਰ ਜੂ ਤੇ ਸਾਈਡ ਵਾਲਾ ਕਸਾ ਕਰ ਜੂ। ਚਲੋ, ਆਹਾ ਹਾ। ਸਤਿ ਸ਼੍ਰੀ ਅਕਾਲ ਛੋਟੇ ਵੀਰ, ਕੀ ਹਾਲ ਹੈ ਤੇਰਾ?
ਵਧੀਆ ਜੀ।
ਵਧੀਆ ਹੈ। ਤੇਰਾ ਸ਼ੁਭ ਨਾਮ ਕੀ ਹੈ?
ਗੁਰਸਾਹਿਬ ਸਿੰਘ ਜੀ।
ਗੁਰਸਾਹਿਬ ਸਿੰਘ ਜੀ, ਇੰਨੀ ਠੰਡ 'ਚ ਤੁਸੀਂ ਕੀ ਕਰ ਰਹੇ ਹੋ?
ਗੱਡੀ ਸੀ।
ਗੱਡੀ ਠੀਕ ਕਰਾਉਣ ਆਏ? ਆ ਮੇਰੇ ਸ਼ੇਰਾ, ਕੀ ਵੇਖਿਆ? ਆ ਕੀ ਵੇਖਿਆ ਹੈ? ਕਾਰਬਨ। ਤੇਰਾ ਸ਼ੌਂਕ ਕੀ ਹੈ?
ਇੰਜੀਨੀਅਰਿੰਗ।
ਤੇ ਫਿਰ ਤੂੰ ਤਾਂਹੀਓ ਪਾਪਾ ਨਾਲ ਗੱਡੀ ਦਾ ਕੰਮ ਕਰਾਉਣ ਆਇਆ। ਕੀ ਪੁੱਛਣਾ ਚਾਹੁੰਦਾ ਦੱਸ, ਉੱਚੀ ਬੋਲ ਕੇ ਦੱਸ ਆ ਮਾਈਕ ਦੇ ਵਿੱਚ, ਮੇਰੀ ਆਵਾਜ਼ ਬਹੁਤ ਹੈ, ਮਾਈਕ ਫੜ। ਕਿਹੜੇ ਸ਼ਹਿਰ ਤੋਂ ਆਇਆ ਹੈ?
ਬਠਿੰਡੇ ਤੋਂ ਜੀ।
ਛੋਟੀ ਜਿਹੀ ਉਮਰ ਹੈ ਯਾਰ ਤੂੰ, ਅੱਜ ਤਾਂ ਖੇਡਣ ਦਾ ਟਾਈਮ ਹੈ ਠੰਡ ਦੇ ਵਿੱਚ, ਤੇ ਤੂੰ ਪਾਪਾ ਦੇ ਨਾਲ ਗੱਡੀ ਤੇ ਆ ਗਿਆ।
ਸ਼ੌਂਕ ਹੈ ਜੀ।
ਸ਼ੌਂਕ ਹੈ?
ਸ਼ੌਂਕ ਹੈ।
ਮਿੱਤਰੋ, ਜਿਹੜੇ ਪੰਛੀਆਂ ਦੇ ਫਰ ਹੋਣ ਤੇ ਉਡਾਰੀ ਅਸਮਾਨ 'ਚ ਮਾਰਨੀ ਚਾਹੁੰਦੇ ਹੋਣ ਤੇ ਦਲੇਰੀ ਹੋਵੇ ਤੇ ਉਹੀ ਉਡਾਰੀ ਮਾਰ ਸਕਦੇ ਆ। ਸੱਚ ਕਿ ਝੂਠ?
ਸੱਚ ਹੈ ਜੀ।
ਤੇ ਤੇਰੀ ਉਡਾਰੀ ਕਿਹੜੀ ਹੈ? ਇੰਜੀਨੀਅਰਿੰਗ?
ਹਾਂਜੀ।
ਇੰਜੀਨੀਅਰਿੰਗ ਬਾਰੇ ਕੀ ਜਾਣਦਾ ਪੁੱਤਰ?
ਹਾਂਜੀ।
ਮੈਂ 10 ਪੜ੍ਹਿਆ। ਇੰਜੀਨੀਅਰਿੰਗ ਕਰਨ ਵਾਸਤੇ ਪਲੱਸ 2 ਕਰਨੀ ਪਊਗੀ, ਠੀਕ ਹੈ, ਨਾਨ ਮੈਡੀਕਲ ਰੱਖਣਾ ਪਊਗਾ, ਫਿਰ ਕਲਾਸਾਂ ਅਟੈਂਡ ਕਰਨੀਆਂ ਪੈਣਗੀਆਂ, ਫਿਰ ਇੰਜੀਨੀਅਰ ਬਣੂਗਾ।
ਠੀਕ।
ਠੀਕ ਹੈ?
ਹਾਂਜੀ।
ਹੁਣ ਤੂੰ ਪੁੱਛ ਵੀ ਕੀ ਪੁੱਛਣਾ ਚਾਹੁੰਦਾ।
ਜਿਹੜੀ ਕਾਰਬਨ ਹੈ, ਉਹ ਪਾਰਟਸ ਕਿਉਂ ਜੰਮਦੀ?
ਹਾਂ, ਕਾਰਬਨ ਪਾਰਟਸ ਕਿਉਂ ਬਣਦੇ ਆ? ਕੁਐਸਚਨ ਇਹ ਹੈ, ਜਿਹੜੀ ਕਾਰਬਨ ਹੈ ਸਟਕ ਹੋ ਜਾਂਦੀ ਹੈ, ਇਹ ਕਿਉਂ ਹੁੰਦੀ ਹੈ? ਜਦੋਂ ਕੋਈ ਵੀ ਡੀਜ਼ਲ ਜਾਂ ਪੈਟਰੋਲ ਪ੍ਰੋਪਰ ਬਰਨ ਨਹੀਂ ਹੁੰਦਾ, ਠੀਕ ਹੈ, ਤਾਂ ਬਰਨ ਨਹੀਂ ਹੁੰਦਾ, ਉਹਦੇ ਨਾਲ ਕੋਈ ਇਸ਼ੂ ਆ ਜਾਣ, ਟਰਬੋ ਹੋ ਜਾਵੇ, ਜਿਵੇਂ ਕਿ ਇਹ ਕਾਰਬਨ ਇਹਦੇ ਵਿੱਚ ਆਈ ਹੋਈ ਹੈ, ਇਹ ਕਾਰਬਨ ਤਾਂ ਇਹਦੇ 'ਚ ਨਹੀਂ ਆਉਣੀ ਚਾਹੀਦੀ ਸੀ ਕਿਉਂਕਿ ਇਹ Manifold ਹੈ, ਇਹਦੇ ਵਿੱਚ ਦੀ ਤਾਂ ਇਕੱਲੀ ਹਵਾ ਜਾਂਦੀ ਹੈ। ਟੈਕਨੋਲੋਜੀ ਚੇਂਜ ਹੋਣ ਕਰਕੇ ਇਹ EGR ਵਾਲ ਹੈ ਜਿਹੜਾ ਇਸ ਥਾਂ ਤੇ ਲੱਗਾ ਹੋਇਆ, ਇਹਨੂੰ ਕਹਿੰਦੇ EGR ਵਾਲ।
ਹਾਂਜੀ।
ਇਹਦੇ ਵਿੱਚ ਦੀ ਐਗਜ਼ਾਸਟ ਗੈਸ ਰੀਸਰਕੂਲੇਸ਼ਨ, ਜਿਹੜਾ ਸਲੈਂਸਰ ਦਾ ਧੂੰਆਂ ਹੈ, ਉਹ ਇਹਨੂੰ ਮਿਲ ਰਿਹਾ। ਤੁਹਾਡੀ ਗੱਡੀ ਕਿੰਨੀ ਚੱਲੀ ਹੋਈ ਹੈ?
2 ਲੱਖ 15 ਹੀ, 2 ਲੱਖ 15 ਕਿਲੋਮੀਟਰ।
ਅੱਜ ਤੱਕ ਪੁੱਤਰ ਇਹਨੂੰ ਕਿਸੇ ਨੇ ਖੋਲ੍ਹਿਆ ਹੀ ਨਹੀਂ, ਠੀਕ ਹੈ। ਜਿੰਨੇ ਵਾਰੀ ਵੀ ਹੋਇਆ, ਬੇਟਾ EGR ਵਾਲ ਚੱਕ ਕੇ ਲੈ ਕੇ ਆਇਓ, ਉਹ ਜਿਹੜਾ ਇੱਕ ਪਾਰਟ ਹੈ ਜਿਹਨੂੰ ਆਪਾਂ EGR ਵਾਲ ਕਹਿ ਦਿੰਦੇ ਆ, ਉਹ ਖੋਲ੍ਹ ਕੇ ਸਾਫ਼ ਕਰ ਦਿੰਦੇ ਆ।
ਹਾਂਜੀ।
ਆਪਣੇ ਘਰ ਇੱਕ ਨਾਲੀ ਹੈ, ਆਪਾਂ ਰੋਜ਼ ਕੂੜਾ ਇਕੱਠਾ ਕਰਦੇ ਹਾਂ, ਉਹ ਨਾਲੀ 'ਚ ਪਾ ਦਿੰਦੇ ਆ, ਤੇ ਜੇ ਉਹ 'ਚ ਬੌਂਕਰ ਮਾਰ ਕੇ ਜਾਂ ਉਹਨੂੰ ਪਾਣੀ ਦਾ ਫਲੋ ਨਾ ਦਈਏ, ਉਹ ਕਿੱਥੇ ਰਹੂਗਾ?
ਹਾਂਜੀ। ਹਾਂਜੀ।
ਚਲਾ ਜਾਊਗਾ ਆਪਦੇ ਆਪ?
ਮਾਈ ਫਸਿਆ ਰਹੂਗਾ ਜੀ।
ਫਸਿਆ ਰਹੂਗਾ ਨਾ। ਐਵੇਂ ਹੀ ਜਦੋਂ ਅਣਬਲੇ ਕਣ ਧੂਏ ਦੇ ਰੂਪ ਚ ਪੈਦਾ ਹੋ ਜਾਂਦੇ ਆ।
ਹਾਂਜੀ।
ਫਿਰ ਉਹ ਮੋਟੇ ਕਣ ਆ ਜਿਹੜੇ, ਉਹ ਜਿਹੜੇ ਅਣਬਲੇ ਕਣ ਦੁਬਾਰਾ ਰੀਸਰਕੂਲੇਸ਼ਨ ਹੋ ਕੇ ਇਹਦੇ ਵਿੱਚ ਆਉਂਦੇ ਆ ਤੇ ਹੌਲੀ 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 ਇਹ ਜਿਹੜੇ ਏਅਰ ਦੇ ਪੋਰਟ ਆ, ਉਹ ਬਲੌਕ ਹੋ ਜਾਂਦੇ ਆ। ਹੁਣ ਤੂੰ ਦੇਖਿਆ ਵੀ ਇਹ ਕਿੰਨਾ ਬਲੌਕ ਹੋਇਆ ਹੋਇਆ?
ਹਾਂਜੀ।
Too much.
ਹਾਂਜੀ।
ਇਹ ਖੁੱਲਦਾ ਦੇਖਿਆ ਕਿੰਨਾ ਔਖਾ ਖੋਲ੍ਹਿਆ ਆਪਾਂ?
ਹਾਂਜੀ।
ਕਿੰਨੀਆਂ ਸੱਟਾਂ ਲਾਈਆਂ। ਇਹੀ ਕੰਮ ਬਾਰ-ਬਾਰ ਖੁੱਲਦਾ ਰਹਿੰਦਾ, ਰਿਪੀਟ ਹੁੰਦਾ ਰਹਿੰਦਾ। ਜਿਵੇਂ ਕਿ ਆਹ ਦੇਖ ਬੇਟਾ, ਨੇੜੇ ਲੈ ਕੇ ਆਇਓ। ਆਹ ਕੀ ਹੈ ਜੀ? ਇਹਦੇ ਵਿੱਚ ਦੀ ਪਾਣੀ ਪੈ ਪੈ ਕੇ ਜੰਗਾਲ ਪੈ ਗਿਆ।
ਹਾਂਜੀ।
ਜਦੋਂ ਜੰਗਾਲ ਪੈ ਗਿਆ, ਆ ਪੋਪਲੀਆਂ ਜਾਮ ਹੋ ਗਈਆਂ। ਜਿਹੜਾ ਪੋਪਲੀਆਂ ਜਾਮ ਹੋਈਆਂ, ਇਹਨਾਂ 'ਚ Bolt ਜਾਮ ਹੋ ਗਏ। ਆ ਜਿਵੇਂ ਆ Bolt ਟੁੱਟ ਗਿਆ ਬੱਚਾ, ਉਹ ਦੇਖੋ ਟੁੱਟਿਆ ਪਿਆ ਨਾ ਬੇਟਾ, ਇਹਦੇ 'ਚ ਦੋ ਥਾਵਾਂ ਤੋਂ Bolt ਟੁੱਟ ਗਿਆ।
ਹਾਂਜੀ।
Bolt ਇੰਨਾ ਕੁ ਜ਼ਿਆਦਾ ਹਾਰਡ ਹੋ ਕੇ ਸਟਕ ਹੋ ਗਿਆ ਜਿਹੜਾ ਕਿ ਇਹਨੂੰ ਤੰਗ ਕਰਦਾ ਪਿਆ। ਤੇਰਾ ਕੁਐਸਚਨ ਸੀ ਵੀ ਇਹ ਧੂੰਆਂ ਕਿੱਥੋਂ ਆਉਂਦਾ?
ਹਾਂਜੀ।
ਕੋਈ ਵੀ ਚੀਜ਼ ਸਹੀ ਤਰੀਕੇ ਨਾਲ ਪ੍ਰੋਪਰ ਨਹੀਂ ਬਰਨ ਹੁੰਦੀ, ਠੀਕ ਹੈ, ਤਾਂ ਉਹ ਅਣਬਲੇ ਕਣ ਆ ਜਿਹੜੇ ਉਹ ਛੱਡਦੀ ਹੈ।
ਠੀਕ।
ਸਮਝ ਆ ਗਈ?
ਹਾਂਜੀ।
ਪੈਟਰੋਲ ਦੇ ਵਿੱਚ ਘੱਟ ਕਾਰਬਨ ਬਣਦੀ ਹੈ, ਉਹਦੇ ਚ ਅਲੱਗ ਤਰੀਕੇ ਦੀਆਂ ਗੈਸਾਂ ਹੈ, ਇਹਦੇ ਵਿੱਚ ਅਲੱਗ ਤਰੀਕੇ ਦਾ ਧੂੰਆਂ ਹੈ। ਇਹ ਜਿਹੜਾ ਡੀਜ਼ਲ ਹੈ, ਡੀਜ਼ਲ ਕੰਪਰੈਸ ਹੋ ਕੇ ਮੱਚਦਾ ਹੈ, ਮੋਟਾ ਹੁੰਦਾ ਹੈ। ਪਰ ਜਿਹੜੀ ਹੁਣ ਟੈਕਨੋਲੋਜੀ ਆ ਗਈ ਹੈ, ਈਜ਼ੀਆਰ ਵਾਲ ਲੱਗ ਗਿਆ ਜਾਂ ਇੰਜੈਕਟਰ ਲੱਗ ਗਏ, ਉਹ ਡੀਜ਼ਲ ਦੀ ਫੁਹਾਰ ਨੂੰ ਬਹੁਤ ਬਰੀਕ ਤੇ ਬੱਦਲ ਦੀ ਤਰ੍ਹਾਂ ਸਪਰੈਡ ਕਰ ਦਿੰਦੇ ਆ।
ਹਾਂਜੀ। ਹਾਂਜੀ।
ਅੰਗਰੇਜ਼ੀ 'ਚ ਕੀ ਕਹਿੰਦੇ, ਕਿਸੇ ਚੀਜ਼ ਨੂੰ ਹੋਰ ਪਤਲਾ ਕਰਨਾ ਹੋਵੇ, ਜਿਵੇਂ ਆ ਧੁੰਦ ਹੈ, ਇਹ ਧੁੰਦ ਹੈ ਤਾਂ ਮੋਇਸਚਰ ਹੀ, ਤੇ ਜੇ ਇਕੱਠੀ ਹੋ ਜਾਏ ਫਿਰ ਕੀ ਬਣੂ?
ਲਾ। ਹਾਂਜੀ।
ਡ੍ਰੌਪ।
ਹਾਂਜੀ, ਡਰੋਪ।
ਡ੍ਰੌਪ ਬਣੂਗਾ। ਜਦੋਂ ਡ੍ਰੌਪਿੰਗ ਕਰਕੇ ਡੀਜ਼ਲ ਆਊਗਾ ਤਾਂ ਉਦੋਂ ਬਚੂਗਾ ਨਹੀਂ ਪੂਰਾ। ਜਦੋਂ ਡੀਜ਼ਲ ਨੂੰ ਪੂਰਾ ਹਾਈ ਪ੍ਰੈਸ਼ਰ ਦੇ ਉੱਤੇ ਕਿਸੇ ਚੀਜ਼ ਵਿੱਚ ਇੰਜੈਕਟ ਕਰਾਂਗੇ ਤਾਂ ਬੱਦਲ ਦੀ ਤਰ੍ਹਾਂ ਫਟ ਜੂਗਾ। ਜਿੰਨਾ ਬੱਦਲ ਦੀ ਤਰ੍ਹਾਂ ਫਟੂਗਾ, ਉਦੋਂ ਕਪੈਸਿਟੈਂਟ ਚੈਂਬਰ 'ਚ ਏਅਰ ਗਰਮ ਹੋਊਗੀ। ਜਿੰਨੀ ਏਅਰ ਗਰਮ ਹੋਊਗੀ, ਉਹਦੇ ਉੱਤੇ ਡੀਜ਼ਲ ਦਾ ਟਾਈਮ ਸਿਰ ਟਾਈਮਿੰਗ ਤੇ ਫੁਹਾਰਾ ਪਊਗਾ, ਉਹ ਪੂਰਾ ਮੱਚ ਜੂਗਾ।
ਹਾਂਜੀ।
ਅੰਡਰਸਟੈਂਡ?
ਹਾਂਜੀ।
ਮੈਂ ਉਮੀਦ ਕਰਦਾ ਹਾਂ ਵੀ ਤੂੰ ਹੋਰ ਵੀ ਬਹੁਤ ਤਰੱਕੀਆਂ ਕਰੇ, ਸਾਡੇ ਨਾਲੋਂ ਵੱਡਾ ਇੰਜੀਨੀਅਰ ਬਣੇ। ਪਰ ਇੱਕ ਗੱਲ ਜ਼ਰੂਰ ਰੱਖੀਂ, ਲੋਕਾਂ ਦੇ ਮਗਰ ਨਹੀਂ ਲੱਗਣਾ। ਪਬਲਿਕ ਹੈ ਜਿਹੜੀ, ਇਹ ਬਹੁਤ ਵੱਡੀ ਇੱਕ ਯੂਨੀਵਰਸਿਟੀ ਹੈ। ਇਹਨਾਂ ਕੋਲੋਂ ਸਿੱਖਣ ਨੂੰ ਵੀ ਮਿਲਦਾ ਹੈ। ਇਹਦੇ ਵਿੱਚ ਬੰਦੇ ਨੈਗੇਟਿਵ ਵੀ ਮਿਲਣਗੇ ਤੇ ਇਹਦੇ ਵਿੱਚ ਬੰਦੇ ਤੈਨੂੰ
ਬੁਰੇ ਵੀ।
ਚੰਗੇ ਵੀ ਮਿਲਣਗੇ ਤੇ ਬੁਰੇ ਵੀ ਮਿਲਣਗੇ, ਨੈਗੇਟਿਵ ਤੇ ਪੋਜ਼ਿਟਿਵ।
ਬੁਰੇ ਵੀ। ਹਾਂਜੀ।
ਜਿਹੜੇ ਨੈਗੇਟਿਵ ਹੈ ਉਹ ਤੁਸੀਂ ਛੱਡ ਦੇਣੇ ਆ, ਜਿਨ੍ਹਾਂ ਦੀ ਗੱਲ ਸਿੱਖਣ ਨੂੰ ਮਿਲਦੀ ਹੈ ਉਹ ਤੁਸੀਂ
ਰੱਖਣੀ ਰੱਖਣੀ ਹੈ।
ਰੱਖਣੀ ਹੈ ਕੋਲੇ, ਉਹ ਸਾਂਭ ਕੇ ਵੀ ਰੱਖਣੀ ਹੈ ਤੇ ਵਰਤਣੀ ਵੀ ਹੈ।
ਹਾਂਜੀ, ਠੀਕ ਹੈ।
ਤੂੰ ਬਠਿੰਡੇ ਤੋਂ ਚੱਲ ਕੇ ਆਇਆ।
ਹਾਂਜੀ।
ਦੋਸਤੋ, ਬਠਿੰਡੇ ਤੋਂ ਇੱਕ ਛੋਟਾ ਜਿਹਾ ਬੱਚਾ ਇੰਨਾ ਸ਼ੌਂਕ ਰੱਖਦਾ, ਜੇ ਐਸ ਉਮਰੇ ਇੰਨਾ ਸ਼ੌਂਕ ਰੱਖਦਾ, ਜੇ ਇਹਦੇ ਮਾਪੇ ਇਹਦੇ ਸ਼ੌਂਕ ਦੇ ਨਾਲ ਇਹਨੂੰ ਹੈਲਪ ਕਰਨ ਤੇ ਇਹ ਦੁਨੀਆ ਦੀ ਇੱਕ ਬਹੁਤ ਵੱਡੀ ਕਮਾਲ ਦੀ ਇੰਜੀਨੀਅਰਿੰਗ ਦੇ ਵਿੱਚ ਨਾਂ ਬਣਾ ਸਕਦਾ। ਤੂੰ ਉਮੀਦ ਕਰਦਾ ਵੀ ਬਹੁਤ ਇੰਜੀਨੀਅਰਿੰਗ ਚ ਉੱਪਰ ਜਾਣਾ?
ਹਾਂਜੀ।
ਪਾਪਾ ਕਿੱਥੇ ਆ? ਸਰਦਾਰ ਜੀ ਸਤਿ ਸ਼੍ਰੀ ਅਕਾਲ, ਆਇਓ ਵੀਰ ਜੀ। ਸਟਾਪ ਕਰ ਦਿਓ ਪੁੱਤ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਬਾਈ ਗੁਰੂ ਮਹਾਰਾਜ ਲਾਲ ਸਾਰਿਆਂ ਨੂੰ ਸਾਹਿਬ ਸਿੰਘ ਵਰਗੇ ਦੇਵੇ, ਕਿਉਂਕਿ ਬਹੁਤ ਸੋਹਣੀ ਮੁੰਡੇ ਨੇ ਗੱਲ ਕੀਤੀ। ਛੋਟੀ ਉਮਰ ਦੇ ਵਿੱਚ ਸ਼ੌਂਕ ਇਹਨੇ ਬਹੁਤ ਵੱਡੇ ਪਾਲੇ ਆ ਤੇ ਵੱਡੇ ਸ਼ੌਂਕ ਹੋਰ ਵੱਡੇ ਉਦੋਂ ਹੋਣਗੇ ਜਦੋਂ ਮਾਪੇ ਇਹਦਾ ਸਹਿਯੋਗ ਦੇਣਗੇ। ਕੀ ਕਰਨਾ ਤੂੰ ਰਾਜੇ?
ਇੰਜੀਨੀਅਰਿੰਗ।
ਨਹੀਂ, ਆਪਣੇ ਵੱਲੋਂ ਪੂਰੀ ਸਪੋਰਟ ਹੈ ਜੀ। ਇਹਨੂੰ ਕਿਹਾ ਵੀ ਜੋ ਤੇਰਾ ਮਨ ਕਰਦਾ ਹੈਗਾ, ਜਿਸ ਚੀਜ਼ ਦੇ ਵਿੱਚ ਇਹਦਾ ਇੰਟਰਸਟ ਹੈ, ਇਹ।
ਕਈ ਵਾਰੀ ਸਾਡੇ ਤੋਂ ਵੀ ਗਲਤੀਆਂ ਹੋਈਆਂ ਜਾਂ ਸਾਡੀਆਂ ਬੱਚੀਆਂ ਜੋ ਚਾਹੁੰਦੀਆਂ ਸੀ, ਪਰ ਸਾਨੂੰ ਲੱਗਦਾ ਵੀ ਧੀਆਂ ਵਾਸਤੇ ਜਿਹੜੀ ਇਹ ਫੀਲਡ ਹੈ ਠੀਕ ਨਹੀਂ, ਜੋ ਅੱਜ ਦਾ ਸਮਾਜ ਦੀ ਸਥਿਤੀ ਹੈ। ਪਰ ਅਸੀਂ ਉਹ ਫੀਲਡ ਚੁਣਦੇ ਹਾਂ ਬੱਚੀਆਂ ਵਾਸਤੇ ਜਿਹੜੀਆਂ ਸੌਖੀਆਂ ਤੇ ਸ਼ਾਮ ਨੂੰ ਜੌਬ ਕਰਕੇ ਘਰ ਆ ਜਾਣ। ਪਰ ਇਹ ਮੁੰਡਾ ਹੈ, ਠੀਕ ਹੈ, ਪਰ ਮੁੰਡੇ ਕੁੜੀਆਂ 'ਚ ਫਰਕ ਕੋਈ ਨਹੀਂਗਾ। ਇਹ ਜਿਹੜਾ ਸ਼ੌਂਕ ਇਹਨੇ ਪਾਲਿਆ, ਮੈਂ ਕਹਿੰਦਾ ਵੀ ਵੀਰ ਜੀ ਇਹ ਬਹੁਤ ਉੱਪਰ ਜਾ ਸਕਦਾ ਹੈ। ਜੋ ਮੰਗਦਾ ਹੈ, ਜਿਹੜਾ ਇੰਜਣ ਮੰਗਦਾ, ਜੋ ਟੈਕਨੋਲੋਜੀ ਚਾਹੁੰਦਾ ਹੈ, ਇਹਦਾ ਸ਼ੌਂਕ ਹੈ ਜਿਹੜਾ। ਦੇਖੋ, ਮੈਂ 10 ਪੜ੍ਹਿਆ, ਮੈਂ ਵੱਡੇ ਵੱਡੇ, ਮੈਨੂੰ ਅੰਗਰੇਜ਼ੀ ਨਹੀਂ ਆਉਂਦੀ, ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ, ਐਜੂਕੇਸ਼ਨ ਹੈ ਨਹੀਂ। ਪਰ ਸਾਡੇ ਜਿਹੜੇ ਰਾਮਗੜੀਆ ਭਾਈਚਾਰੇ ਦੇ ਜਿਹੜੇ ਮਿੱਤਰ ਪਿਆਰੇ ਆ ਨਾ, ਮੈਂ ਟਾਂਗ ਛੱਤਰੀ ਦਰਜੀਆਂ ਚੋਂ ਮੁੰਡਾ, ਉਹ ਮੈਨੂੰ ਕਹਿਣਗੇ ਤੂੰ ਕਨਵਰਟ ਕੀਤਾ ਵੇ। ਮੈਨੂੰ ਕਨਵਰਟ ਕੀਤਾ ਸ਼ਬਦ ਦਾ ਉਦੋਂ ਪਤਾ ਲੱਗਿਆ ਵੀ ਬਾਈ ਇਹਦਾ ਮਤਲਬ ਇਹ ਨਿਕਲਦਾ, ਠੀਕ ਹੈ। ਪਰ ਕਿਸੇ ਕਿਤਾਬ ਦੇ ਵਿੱਚ ਇੰਜੀਨੀਅਰਿੰਗ ਜਿਹੜੀ ਲਿਖੀ ਹੈ ਜਾਂ ਜਿਹੜੇ ਦਿਮਾਗ ਦੇ ਵਿੱਚ ਗੱਲ ਆਈ ਹੈ, ਉਹ ਫੇਰ ਹੀ ਛਪਦੀ ਹੈ ਜਦੋਂ ਬੰਦਾ ਉਸ ਚੀਜ਼ ਨੂੰ ਬਹੁਤ ਬਰੀਕੀ ਦੇ ਵਿੱਚ ਪਰਖਦਾ ਤੇ ਨਾਪਦਾ। ਜਿਵੇਂ ਜਿਵੇਂ ਅਸੀਂ ਕੰਮ ਕਰੀ ਜਾਂਦੇ ਹਾਂ ਨਾ ਵੀਰ ਜੀ, ਉਵੇਂ ਸਾਡਾ ਐਕਸਪੀਰੀਅੰਸ ਵੱਧਦਾ ਜਾਂਦਾ, ਪਰ ਲੋਕ ਸਾਡੇ ਨਾਲ ਕਈ ਗੱਲਾਂ 'ਚ ਸਹਿਮਤ ਨਹੀਂ ਹੁੰਦੇ। ਹੁਣ ਤੁਹਾਡੀ ਗੱਡੀ ਤੇ ਮੈਂ ਆਹ ਕੰਮ ਕੀਤਾ, ਇਹਦੇ ਕੋਈ ਇਸ਼ੂ ਹੋਰ ਤਰ੍ਹਾਂ ਦਾ ਆਊਗਾ ਜਦੋਂ ਇਹਦਾ ਏਅਰ ਦਾ ਪ੍ਰੈਸ਼ਰ ਵੱਧ ਗਿਆ, ਠੀਕ ਹੈ। ਪਰ ਉਹ ਮੰਨਣ ਨੂੰ ਤਿਆਰ ਨਹੀਂ ਹੁੰਦੇ। ਉਹ ਕਹਿੰਦੇ ਮੈਂ ਚਲਦੀ ਲੈ ਕੇ ਆਇਆ ਸੀ, ਮੈਂ ਆਪਦੇ ਹੱਡ ਬਚਾਉਣ ਵਾਸਤੇ ਵੀਡੀਓ ਲੰਬੀ ਹੋ ਜਾਂਦੀ ਹੈ।
ਨਹੀਂ, ਹੁਣ ਇਹ ਜੇ ਹੁਣ ਆਪਣਾ ਨੱਕ ਬੰਦ ਕਰਦੇ ਕੋਈ ਜੀ ਤੇ ਆਪਾਂ ਨੂੰ ਕਹਿੰਦੇ ਵੀ ਤੁਰ, ਤੇ ਆਪਾਂ ਕਿੱਥੋਂ ਤੁਰ ਸਕਦੇ ਹੈਗੇ? ਇਹ ਤਾਂ ਬੰਦ ਹੋਇਆ ਬਾਈ।
ਬਾਈ ਜੀ, ਅੱਜ ਤੋਂ 3 ਸਾਲ 4 ਸਾਲ ਪਹਿਲਾਂ ਕੀ ਆਇਆ ਸੀ? ਆ ਬਲਗਮ ਹੀ ਆਈ ਸੀ, ਜਦ ਕਿ ਪੁਰਾਣੇ ਬਜ਼ੁਰਗ ਕਹਿੰਦੇ ਨਮੂਨੀਆ ਹੋ ਗਿਆ, ਠੀਕ ਹੈ।
ਹਾਂਜੀ,
ਇਹ ਵੀ ਨਮੂਨੀਆ ਹੀ ਹੈ ਇੱਕ ਕਿਸਮ ਦਾ।
ਇਹ ਤਾਂ ਬੰਦ ਪਿਆ ਜੀ ਸਾਰਾ। ਮੈਨੂੰ ਤਾਂ ਇਹ ਆ ਵੀ ਗੱਡੀ ਚੱਲ ਕੇ ਕਿਵੇਂ ਆ ਗਈ।
ਤੁਹਾਡੀ ਗੱਡੀ ਥੱਕੀ ਥੱਕੀ ਜਿਹੀ ਮਹਿਸੂਸ ਕਰਦੀ।
ਕੋਈ ਐ ਵੀ ਅਸੀਂ ਸਹਿਜ ਜੇ ਨਾਲ ਤੋਰਦੇ ਆ, ਕੋਈ ਬਾਹਲਾ ਭਜਾਉਂਦੇ ਨਹੀਂਗੇ, 70-80 ਦੀ ਸਪੀਡ ਤੇ ਨਾਰਮਲ ਵਧੀਆ, ਨਾਲੇ ਐਵਰੇਜ ਸਹੀ ਦਿੰਦੀ ਹੈ, ਪਰ ਜੇ ਕਿਤੇ ਐਮਰਜੈਂਸੀ ਭਜਾਉਣੀ ਪੈ ਜੇ ਤਾਂ ਰਸਤੇ 'ਚ ਹੀ ਖੜੂਗੀ ਜੀ ਫਿਰ।
ਨਹੀਂ ਵੀਰ ਜੀ, ਮੈਂ ਅੱਜ ਧੁੰਦ ਦੀ ਵੀ ਗੱਲ ਕੀਤੀ, ਉਹ ਵੀ ਮੈਂ ਨਿੱਕੀ ਗੱਲ ਲੋਕਾਂ ਨੂੰ ਮੈਂ ਮਾਫੀ ਚਾਹੁੰਦਾ, ਮੈਂ ਉਹ ਪੂਰੀ ਕਰ ਦਵਾਂ। ਇੱਕ ਵੀਡੀਓ ਦੀ ਰੀਲ 'ਚ ਆਪਾਂ ਕੋਈ ਦੱਸ ਨਹੀਂ ਸਕਦੇ। ਹਰ ਇੱਕ ਬੰਦੇ ਨੇ ਆਪਣੀ ਮੰਜ਼ਿਲ ਤੇ ਜਾਣਾ, ਉਹ ਜ਼ਰੂਰੀ ਹੈ, ਪਰ ਜ਼ਿੰਦਗੀ ਨੂੰ ਸੇਫ ਰਹਿ ਕੇ ਆਪਾਂ ਜ਼ਰੂਰੀ ਜਾ ਸਕਦੇ ਹਾਂ। ਲਾਈਟਾਂ ਲਾਉਣੇ ਆ, ਇਸ ਕਰਕੇ ਲਾਉਣੇ ਆ ਵੀ ਲਾਈਟਾਂ ਦੀ ਵਿਜ਼ੀਬਿਲਟੀ, ਉਹ ਜਿਹੜੀ ਧੁੰਦ ਸੰਘਣਾਪਣ ਹੈ, ਉਹਦੇ ਮੁਤਾਬਕ ਗੱਡੀਆਂ ਦੇ ਉੱਤੇ ਉਸ ਹਿਸਾਬ ਨਾਲ ਲੱਗੀ ਹੈ। ਪਰ ਜੇ ਆਪਾਂ ਵਿਜ਼ੀਬਿਲਟੀ ਨੂੰ ਕਵਰ ਕਰਨ ਵਾਸਤੇ ਵੱਡੀ ਜਿਹੀ ਫੋਕ ਲਾਈਟਾਂ ਲਾਤੀਆਂ, ਤੇ ਇਹ ਨਹੀਂ ਹੈਗਾ ਵੀ ਜਿਹੜੇ ਟੂ ਵੀਲਰ ਵਾਹਨ ਜਾਂ ਹੋਰ ਵਾਹਨ ਦੇ ਮੂਹਰੇ ਲਾਈਟਾਂ ਨਹੀਂ ਲੱਗੀਆਂ ਤੇ ਅਸੀਂ ਉਹਨਾਂ ਨੂੰ ਡਿਸਟਰਬ ਕਰੀਏ। ਤੁਹਾਡਾ ਸ਼ਬਦ ਇੱਕ ਮੈਨੂੰ ਸਿੱਖਣ ਨੂੰ ਮਿਲਿਆ। ਮੈਨੂੰ ਕਹਿ ਕੇ ਹਟਿਆ ਵੀ ਜਿਹੜਾ ਸਾਡਾ ਸਮਾਜ ਹੈ, ਇਹ ਬਹੁਤ ਵੱਡੀ ਇੱਕ ਯੂਨੀਵਰਸਿਟੀ ਹੈ, ਤੋਂ ਸਿੱਖਣ ਨੂੰ ਮਿਲ ਸਕਦਾ ਹੈ। ਤੁਹਾਡਾ ਇੱਕ ਪੁਆਇੰਟ ਸੀ ਵੀ ਬਾਈ ਜੀ, ਜਿੰਨਾ ਕੁ ਮੈਨੂੰ ਨਜ਼ਰ ਆਉਂਦਾ ਹੈ, ਮੈਂ ਉਸ ਸਪੀਡ ਨਾਲ ਗੱਡੀ ਨੂੰ ਚਲਾ ਰਿਹਾ।
ਵੀ ਉਹੀ ਗੱਡੀ ਤੁਹਾਡੀ ਲਾਈਟਾਂ ਅੱਖਾਂ ਤੁਹਾਡੀਆਂ ਵਧੀਆ ਹੈ, ਧੁੰਦ ਦੇ ਵਿੱਚ ਤੁਸੀਂ ਏਸੀ ਨੂੰ ਛੱਡ ਕੇ, ਹੀਟ ਨੂੰ ਛੱਡ ਕੇ ਉਹ ਗੱਡੀ ਚਲਾ ਰਹੇ ਆ, ਤੁਹਾਡੀ ਅੰਦਰਲੀ ਸ਼ੀਸ਼ੇ ਦੀ ਵਿਜ਼ਿਬਿਲਟੀ ਤੇ ਤੁਹਾਡੀ ਬਾਹਰਲੀ ਵਿਜ਼ਿਬਿਲਟੀ ਤੇ ਤੁਹਾਡੀ ਅੱਖਾਂ ਦੀ ਵਿਜ਼ਿਬਿਲਟੀ ਕੰਮ ਕਰਦੀ ਹੈ, ਫਿਰ ਤੁਹਾਡੀਆਂ ਲਾਈਟਾਂ ਵੀ ਕੰਮ ਕਰਦੀਆਂ। ਪਰ ਉਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਵੀ ਇੱਕ ਧੁੰਦ ਦੇ ਵਿੱਚ ਸਪੀਡ ਲਿਮਿਟ ਉਹ ਰੱਖਣੀ ਚਾਹੀਦੀ ਹੈ ਵੀ ਜਿਹੜੇ ਤੁਹਾਡੇ ਸਾਥੀ ਰੋਡ ਤੇ ਚੱਲ ਰਹੇ ਆ ਉਹਦੇ ਨਾਲ ਰਲਦੀ ਮਿਲਦੀ ਹੋਵੇ। ਤੁਸੀਂ ਮੇਰੇ ਨਾਲ ਸ਼ਾਇਦ ਐਗਰੀ ਹੋਵੋਗੇ।
ਬਿਲਕੁਲ ਬਿਲਕੁਲ ਜੀ।
ਕਿਉਂਕਿ ਸਾਡੀ ਗੱਡੀ ਤੇ ਲਾਈਟਾਂ ਬਹੁਤ ਲੱਗੀਆਂ, ਸਾਡੀ ਗੱਡੀ ਹੈਵੀ ਹੈ, ਅਸੀਂ ਕਿਸੇ ਦੇ ਸਿਰ ਦੇ ਉੱਤੇ ਬੈਠੇ ਆ, ਇਹਦਾ ਮਤਲਬ ਇਹ ਨਹੀਂ ਅਸੀਂ ਉਹਨੂੰ ਕੁਚਲਦੇ ਤੁਰੇ ਜਾਣਾ।
ਬਿਲਕੁਲ।
ਮੇਰੀ ਵੀਡੀਓ ਦੇ ਵਿੱਚ ਪਾਉਣ ਦਾ ਮਕਸਦ ਇਹ ਹੁੰਦਾ ਹੈ ਵੀ ਮੈਂ ਰਵਾਂ ਨਾ ਰਵਾਂ, ਮੇਰੇ ਬੋਲੇ ਹੋਏ ਸ਼ਬਦ ਲੋਕਾਂ ਨੂੰ ਉਦੋਂ ਯਾਦ ਆਉਣਗੇ ਜਦੋਂ ਕਿਸੇ ਨੇ ਜਿਹੜੀ ਚੀਜ਼ ਨੂੰ ਬਹੁਤ ਬਰੀਕੀ ਤੇ ਗਹਿਰਾਈ ਦੇ ਵਿੱਚ ਪਰਖ ਲਿਆ। ਅਸੀਂ ਪਰਖਣ ਦੇ ਵਿੱਚ ਹੀ ਸਮਾਂ ਬਹੁਤ ਗਲਤ ਕਰ ਦਿੰਦੇ ਹਾਂ। ਹੁਣ ਮੈਂ ਮੁੰਡਾ ਪਰਖਿਆ, ਬੱਚਾ ਤੁਹਾਡਾ ਹੈ, ਠੀਕ ਹੈ, ਇਹਨੂੰ ਬਾਈ ਜੀ ਜੋ ਚਾਹੁੰਦਾ ਹੈ, ਨੰਬਰ ਪੜ੍ਹਾਈ ਦੇ ਵਿੱਚ ਜ਼ਿਆਦਾ ਆ ਜਾਣੇ ਜਾਂ ਘੱਟ ਆ ਜਾਣੇ ਅਲੱਗ ਗੱਲ ਹੈ, ਪਰ ਜਿਹੜਾ ਇਹਦੇ ਅੰਦਰ ਦਿਮਾਗ ਦੇ ਗੱਲ ਚੱਲਦੀ ਹੈ ਨਾ, ਇੰਜੀਨੀਅਰਿੰਗ ਬਾਈ ਜੀ ਉਹ ਹੈ, ਨਾ ਕਿ ਇੰਜੀਨੀਅਰਿੰਗ ਉਹ ਹੈ ਜਿਹੜੀ ਕਿਸੇ ਦੀ ਕਾਪੀ ਦੇ ਉੱਤੋਂ ਪੜ੍ਹ ਕੇ ਇਹਨੇ ਪੇਪਰ ਦੇ ਲਏ। ਠੀਕ ਹੈ, ਉਹ ਇੱਕ ਸਿਸਟਮ ਹੈ, ਉਸ ਕਾਪੀ ਨੂੰ ਪੜ੍ਹ ਕੇ ਹੀ ਅਗਲੀ ਕਲਾਸ 'ਚ ਜਾਇਆ ਜਾਊਗਾ, ਪਰ ਉਹ ਜਿਹੜੀ ਕਾਪੀ ਦੇ ਵਿੱਚ ਲਿਖਿਆ ਹੋਇਆ, ਕਿਤਾਬ ਦੇ ਵਿੱਚ ਇੰਜੀਨੀਅਰਿੰਗ ਲਿਖੀ ਹੈ, ਇਹ ਆਪਣੀ ਖੋਜ ਕਰਕੇ ਨਵੀਂ ਚੀਜ਼ ਪੈਦਾ ਕਰੂਗਾ, ਉਹ ਇੰਜੀਨੀਅਰਿੰਗ ਹੈ ਰਾਜੇ। ਮੰਨਦਾ? ਮੈਨੂੰ ਬਹੁਤ ਖੁਸ਼ੀ ਹੋਈ। ਹੁਣ ਸਾਰੀ ਗੱਡੀ ਤੂੰ ਵੇਖੀ, ਪਰ ਜਿਹੜੇ ਵੱਡੇ ਇੰਜੀਨੀਅਰ ਹੁੰਦੇ ਆ ਉਹ ਗਲਵਜ਼ ਪਾ ਕੇ ਕੰਮ ਕਰਦੇ ਆ, ਅਸੀਂ ਜਿਹੜੇ ਦੇਸੀ ਹੁੰਦੇ ਆ ਕਾਲੇ ਹੱਥ ਕਰਦੇ ਆ। ਤੇ ਅੱਜ ਤੇਰੇ ਵੀ ਕਾਲੇ ਹੱਥ ਜ਼ਰੂਰ ਕਰਾਂਗੇ। ਕਾਲੇ ਹੱਥਾਂ ਦੇ ਵਿੱਚ ਹੀ ਗੁਣ ਹੈ। ਸਾਡੇ ਉਸਤਾਦ ਇਹ ਕਹਿੰਦੇ ਹੁੰਦੇ ਸੀ, ਹੱਥ ਕਾਲੇ ਹੋ ਗਏ, ਚੰਗੇ ਜਿਹੜੇ ਬੰਦੇ ਹੁੰਦੇ ਸੀ ਉਹ ਕਹਿੰਦੇ ਵੀ ਇਹ ਬਰਕਤ ਹੈ, ਇਹ ਬਰਕਤ ਆਪਦੇ ਘਰੇ ਲੈ ਕੇ ਜਾਓ। ਮੇਰੀ ਗੱਲ ਪੱਲੇ ਬੰਨ੍ਹ ਲਈ। ਇਹ ਬਾਈ ਉਮਰ 'ਚ ਬਾਹਲਾ ਵੱਡਾ ਤਾਂ ਨਹੀਂ, ਗੱਲਾਂ ਵੱਡੀਆਂ ਕਹਿ ਗਿਆ, ਠੀਕ ਹੈ, ਪਰ ਕਈ ਵਾਰੀ ਤੇਰੇ ਵਰਗੇ ਛੋਟੇ ਜਿਹੇ ਬੱਚੇ ਤੋਂ ਬਹੁਤ ਸਿੱਖਣ ਨੂੰ ਮਿਲਿਆ। ਤੇਰੀ ਲਗਨ ਹੈ, ਅੱਜ ਲਗਨ ਨਾਲ ਬਾਈ ਜੀ ਨੇ ਮੈਨੂੰ ਆਖਿਆ ਵੀ ਬਾਈ ਜੀ ਇੱਕ ਬੂਟਾ ਲਾ ਜਾਓ। ਬਾਈ ਜੀ ਬੂਟੇ ਦੇ ਥਾਂ ਤੇ ਬੂਟਾ ਲੱਗਦਾ ਨਹੀਂ। ਜੋ ਮੇਰੀ ਸੋਚ ਹੈ ਉਹ ਮੇਰੇ ਨਾਲ ਦੇ ਜਿਹੜੇ ਮੇਰੇ ਸਾਥੀ ਹੈ ਨਾ ਉਹ ਨਹੀਂ ਰੱਖਦੇ। ਉਹ ਕਹਿੰਦੇ ਹੋ ਗਿਆ ਯਾਰ ਠੀਕ ਹੈ। ਕਈ ਵਾਰੀ ਅਸੀਂ ਗਾਹਕ ਕੰਮ ਕਰਾਉਣਾ ਹੁੰਦਾ, ਸਾਡੀ ਸੋਚ ਹੁੰਦੀ ਵੀ ਵਧੀਆ ਕਰ ਦਈਏ, ਉਹ ਕਹਿੰਦਾ ਨਹੀਂ ਯਾਰ ਇਹ ਮਿਸਤਰੀ ਪਤਾ ਨਹੀਂ ਪੈਸੇ ਵੱਧ ਲਵਾਈ ਜਾਂਦਾ। ਜਿਵੇਂ ਕਿ ਵੀਡੀਓ ਦੇ ਵਿੱਚ ਵਿੰਗੀਆਂ ਸਿੱਧੀਆਂ ਟੇਢੀਆਂ ਚੀਜ਼ਾਂ ਆਉਂਦੀਆਂ, ਉਹਨੂੰ ਜੇ ਪ੍ਰੋਪਰ ਸਹੀ ਕੰਮ ਕਰਨਾ ਹੋਵੇ ਤਾਂ ਉਹ ਸਹੀ ਤਰੀਕੇ ਨਾਲ ਹੀ ਹੋਊਗਾ। ਸੋ ਆਪਾਂ ਹੁਣ ਜਿਹੜੀ ਜਿਹੜੀ ਛੋਟੀ ਛੋਟੀ ਸ਼ਾਰਟ ਹੈ ਜਿਹੜਾ ਕੰਮ ਕਰਦੇ ਉਹ ਵੀ ਆਪਾਂ ਦਿਖਾਵਾਂਗੇ। ਵੀਡੀਓ ਲੰਬੀ ਬਹੁਤ ਹੋ ਗਈ, ਪਰ ਜੇ ਸਿੱਖਣ ਵਾਲਾ ਬੰਦਾ ਹੋਵੇ ਤਾਂ ਕੈਨੇਡਾ ਉਹਦਾ ਇੱਥੇ ਹੀ ਆ ਬਾਈ ਜੀ।
ਜੀ।
ਤੁਰ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ।
ਨਾਲ।
ਧੰਨਵਾਦ। ਲੋ ਜੀ ਮਿੱਤਰੋ, ਵਾਹ ਜੀ ਵਾਹ, 2,40,000 ਦੇ ਵਿੱਚ ਇੱਕ ਵਾਰੀ ਟਾਈਮਿੰਗ ਚੇਨ ਪਈ ਹੈ। ਇਹਦਾ ਮਤਲਬ 1 ਲੱਖ 20 ਤੇ ਵੀ ਪਈ ਹੋ ਸਕਦੀ ਹੈ, ਲੱਖ ਤੇ ਵੀ ਪਈ ਹੋ ਸਕਦੀ ਹੈ, ਜਾਂ ਚੱਲਣ ਤੋਂ ਬਾਅਦ ਲੱਖ ਪਈ ਹੋ ਸਕਦੀ ਹੈ। ਬੇਟਾ ਨੱਪੀਂ ਕਰਾਂ ਮਾੜਾ ਜਿਹਾ।
ਹਾਂ, ਢਿੱਲੀ ਹੈ। ਸੋ ਬੇਟਾ, ਨੱਪਿਓ ਮਾੜਾ ਜਿਹਾ ਉਹਨੂੰ। ਐਡਜਸਟਮੈਂਟ ਵੇਖਿਓ ਅੰਦਰ ਕਿੰਨੀ ਜਾਂਦੀ। ਛੱਡੋ ਬੇਟਾ। ਵਾਹ ਜੀ ਵਾਹ। ਸਰਦਾਰ ਸਾਹਿਬ, ਦੇਖ ਰਹੇ ਹੋ, ਜਿੰਨਾ ਚਿਰ ਆਪਾਂ ਕਿਸੇ ਚੀਜ਼ ਨੂੰ ਖੋਲਾਂਗੇ ਨਹੀਂ, ਓਨਾ ਚਿਰ ਆਪਾਂ ਕਿਸੇ ਚੀਜ਼ ਬਾਰੇ ਜਾਣ ਨਹੀਂ ਸਕਦੇ। ਇਹਦੀ ਕੰਡੀਸ਼ਨ ਜਦੋਂ ਕੰਮ ਕਰ ਲਿਆ ਬਾਈ ਜੀ, ਧੋ ਲਿਆ, ਉਸ ਤੋਂ ਬਾਅਦ ਦੱਸਿਓ। ਜੈਨ ਆਪਾਂ ਨਵਾਂ ਪਾਵਾਂਗੇ। ਸੋ ਦੋਸਤੋ, ਸਫਾਈ ਕੀ ਹੁੰਦੀ ਹੈ ਤੇ ਕੁਆਲਿਟੀ ਕੀ ਹੁੰਦੀ ਹੈ, ਤੁਹਾਡੇ ਸਾਹਮਣੇ ਹੈ। ਟਾਈਮਿੰਗ ਚੇਨ ਦਾ ਪ੍ਰੋਸੈਸ ਜਾਰੀ ਹੈ। ਸੋ ਟਾਈਮਿੰਗ ਚੇਨ ਪੈ ਗਈ ਜੀ, Manifold ਫਿੱਟ ਹੋ ਗਿਆ ਹੈ। EGR ਵਾਲ ਦੀ ਜੌਬ ਨੂੰ ਡਨ ਕਰਦੇ ਪਏ ਹੈ। ਆ ਜਿਹੜਾ Bolt ਵਿੱਚ ਟੁੱਟਿਆ ਹੋਇਆ ਸੀ, ਇਹ ਆਪਾਂ ਕੱਢ ਲਿਆ। EGR ਵਾਲ ਦੀ ਆਪਾਂ ਜੌਬ ਨੂੰ ਡਨ ਕਰਦੇ ਪਏ ਆ ਜੀ, ਚੈਂਬਰ ਨੂੰ ਕਲੀਨ ਕਰਦੇ ਪਏ ਆ। ਆਪਾਂ ਹੁਣ ਵੀਡੀਓ ਦੇ ਐਂਡ ਤੇ ਮਿਲਾਂਗੇ, ਬਾਈ ਹੁਣ ਪੁੱਛਾਂਗੇ ਕੀ ਰਿਸਪੌਂਸ ਮਿਲਿਆ। ਮੀਲ ਚੱਲ ਗਈ ਜੀ 1,83,000। ਮੀਟਰ ਦੇ ਉੱਤੇ ਕਿਲੋਮੀਟਰ ਹੈਗੀ ਹੈ 2,15,000। ਡਿਫਰੈਂਟ ਕਿੰਨਾ ਹੈਗਾ? ਡਿਫਰੈਂਟ ਹੋ ਗਿਆ ਜੀ 2,94,000। ਲਗਭਗ 294 ਦੇ ਵਿੱਚੋਂ 215 ਕੱਢ ਦਈਏ, 80 ਦਾ ਡਿਫਰੈਂਟ ਹੈ ਜੀ। ਪਰ ਮਰੂਤੀ ਅਜਿਹੀ ਗੱਡੀ ਹੈ ਵੀ ਇਹ 'ਚ ਜਿੰਨੀ ਵੱਧ ਚੱਲ ਜਾਵੇ, ਉਹਦੇ ਨਾਲ ਫਰਕ ਕੋਈ ਨਹੀਂ ਪੈਂਦਾ ਤੇ ਕੰਮ ਹੈ ਜਿਹੜਾ ਪ੍ਰੋਪਰ ਹੁੰਦਾ ਰਹੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ, ਠੀਕ ਠਾਕ ਜੀ।
ਸਵੇਰ ਧੁੰਦ 'ਚ ਬਹੁਤ ਔਖੇ ਹੋ ਕੇ ਆਏ।
ਉਹ ਹੌਲੀ ਆਏ ਜੀ, ਬਸ ਰੂਟੀਨ ਦੇ ਵਿੱਚ ਹੀ ਹੈ, ਕੋਈ ਬਾਹਲੀ ਜ਼ਿਆਦਾ ਨਹੀਂ ਸੀਗੀ, ਪਰ ਚੱਲ ਫਿਰ ਵੀ ਉਹ ਅਲਰਟ ਨਾਲ ਹੀ ਆਏ।
ਸਰ, ਕੀ ਐਕਸਪੀਰੀਅੰਸ ਹੈ ਤੁਹਾਡਾ?
ਮੈਂ ਐਕਸਪੀਰੀਅੰਸ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦਾ।
ਨਹੀਂ, ਚਲੋ ਫਿਰ ਵੀ ਜੋ ਸ਼ਬਦ ਦੋ ਹੈ, ਤੁਹਾਨੂੰ ਕੀ ਫਰਕ ਲੱਗਿਆ?
ਗੱਡੀ
ਕਿਉਂਕਿ ਗੱਡੀ 2 ਲੱਖ ਤੇ 93 ਚੱਲੀ ਹੋਈ ਸੀ, ਦੇਖਣ ਨੂੰ 215। ਐਕਚੁਅਲੀ ਚ ਮਰੂਤੀ ਮੇਕ ਮਾੜਾ ਨਹੀਂ, ਮੇਕ ਕੋਈ ਨਹੀਂ ਮਾੜਾ, ਜੇ ਉਹਦਾ ਟਾਈਮ ਸਿਰ ਮੇਨਟੇਨੈਂਸ ਪ੍ਰੋਪਰ ਹੁੰਦੀ ਰਹੇ। ਕਿਉਂਕਿ ਜੇ ਤਾਂ ਤੁਸੀਂ ਕਿਸੇ ਦੀ ਗਾਈਡਲਾਈਨ ਮੁਤਾਬਕ ਕੰਮ ਕਰਾਉਂਦੇ ਹੋ, ਜੇ ਉਸ ਬੰਦੇ ਨੂੰ ਐਕਸਪੀਰੀਅੰਸ ਹੈ ਤੇ ਤੁਹਾਡੀ ਗੱਡੀ ਦਾ ਕੰਮ ਪ੍ਰੋਪਰ ਹੋ ਰਿਹਾ, ਫਿਰ ਤਾਂ ਕੁਝ ਨਹੀਂ ਹੁੰਦਾ। ਕਈ ਵੀ ਵਿਅਕਤੀ ਕਹਿੰਦਾ ਵੀ ਯਾਰ, ਇਹ ਚੱਲਦੀ ਪਈ ਹੈ, ਮੈਨੂੰ ਪੈਸੇ ਲਾਉਣੇ ਨਾ ਪੈਣ। ਉਹਦੇ ਚੱਲਦਿਆਂ ਇਹਦਾ EGR ਵਾਲ ਤੁਸੀਂ ਵੀ ਸਾਫ਼ ਕਰਾਉਂਦੇ ਰਹੇ, Manifold ਕਿਸੇ ਨੇ ਨਹੀਂ ਖੋਲ੍ਹਿਆ।
ਨਹੀਂ ਖੋਲ੍ਹਿਆ, ਨਹੀਂ ਖੋਲ੍ਹਿਆ।
ਟਾਈਮਿੰਗ ਚੇਨ ਇੱਕ ਵਾਰੀ ਪਈ ਸੀ। ਜੇ ਟਾਈਮ ਸਿਰ ਉਹਦੇ ਪਾਰਟਸ ਪੈ ਜਾਣ, ਉਹ ਤੁਹਾਡੀ ਗੱਡੀ ਦੀ, ਜਿਵੇਂ ਤੁਸੀਂ ਕਿਹਾ ਸੀ ਵੀ ਜੇ 2000 RPM ਚੱਲ ਗਏ, ਬ੍ਰੇਕਾਂ ਦੀ ਘਸਾਈ ਨਹੀਂ ਪੈਂਦੀ।
ਹਾਂ, ਬਿਲਕੁਲ ਨਹੀਂ ਪੈਂਦੀ ਜੀ।
ਐਕਸਲ, ਟਾਇਰ, ਐਵਰੇਜ, ਇੰਜਨ ਦੀ ਹਰੇਕ ਚੀਜ਼।
ਸਭ ਤੋਂ ਜ਼ਿਆਦਾ ਆਪਦੀ ਸੇਫਟੀ ਬਾਈ, ਮਸਟ।
ਬਿਲਕੁਲ, ਪਰ 2000 RPM, 85 ਦੀ ਸਪੀਡ, ਜੇ ਰੋਡ ਸੇਫ ਹੈ ਤੇ 60 ਤੋਂ 65 ਕਿਲੋਮੀਟਰ ਤੁਸੀਂ ਆਰਾਮ ਨਾਲ ਉਹ ਤੈਅ ਕਰਦੇ ਜਾਂਦੇ ਆ।
ਬਿਲਕੁਲ ਹੋ ਜਾਂਦੀ ਹੈ।
ਤੇ ਜੇ ਤੁਸੀਂ ਉਹੀ 110 ਤੇ 120 ਬ੍ਰੇਕ ਮਾਰ ਲਈ, ਭਜਾ ਲਈ, ਕਿਸੇ ਰੋਡ ਦੇ ਉੱਤੇ ਟਰਨ ਲੈਣਾ ਉੱਥੇ, ਉਹ ਤੁਸੀਂ ਆਪਦੀ ਗੱਡੀ ਦੀ ਨਾ ਵੀਅਰ ਐਂਡ ਟੀਅਰ ਪੈਦਾ ਕਰ
ਨਾਲੇ ਐਵਰੇਜ ਵੀ ਘੱਟ ਦੇਊ ਤੇ ਸਮਾਂ ਉਨਾ ਹੀ ਲੱਗਦਾ। ਤੁਸੀਂ 120 ਤੇ ਜਾ ਵੜੋ ਤੇ ਤੁਸੀਂ 80 ਤੇ ਆਰਾਮ ਨਾਲ ਸਮੂਥ ਜਾਓ, ਬਰਾਬਰ ਹੀ ਪਹੁੰਚਦੇ ਆ। ਵੱਧ ਤੋਂ ਵੱਧ 5 ਮਿੰਟ ਦਾ ਫਰਕ ਪਊ। ਤੇ ਅੱਜ ਕੱਲ੍ਹ ਮੇਰੇ ਹਿਸਾਬ ਨਾਲ ਕੋਈ ਇਹੋ ਜਿਹਾ ਕੰਮ ਵੀ ਨਹੀਂ ਕਿਸੇ ਦਾ, ਜਾ ਕੇ ਤਾਂ ਚਾਹ ਹੀ ਪੀਣੀ ਹੁੰਦੀ ਹੈ।
ਆ। ਚਾਹ ਪੀਣੀ ਹੈ ਜੀ। ਤੁਹਾਡਾ ਕੀ ਐਕਸਪੀਰੀਅੰਸ ਹੈ ਬਾਈ ਜੀ?
ਮੇਰਾ ਬਹੁਤ ਵਧੀਆ ਤਜਰਬਾ ਰਿਹਾ ਜੀ। ਗੱਡੀ ਦਬਦੀ ਸੀਗੀ ਜੀ, ਵਾਲ ਸਾਫ਼ ਸੀ, Manifold 'ਚ ਗੰਦ ਫਸਿਆ ਪਿਆ ਸੀ, ਭਰਿਆ ਪਿਆ ਸੀ। ਦੱਸ ਨਹੀਂ ਸਕਦੇ ਵੀ ਉਹ ਮੈਂ ਕਿਹਾ ਗੱਡੀ ਚੱਲ ਕੇ ਕਿਵੇਂ ਆ ਗਈ ਇੱਥੇ ਇੰਨਾ। ਉਹ ਜਦੋਂ ਹੁਣ ਜੇ ਆਪਣਾ ਨੱਕ ਬੰਦ ਕਰਦੇ ਕੋਈ ਤਾਂ ਆਪਾਂ ਨੂੰ ਕਹਿੰਦਾ ਤੁਰ, ਤੇ ਆਪਾਂ ਕਿੱਥੋਂ ਤੁਰ ਸਕਦੇ ਹਾਂ? ਗੱਡੀ ਦਾ ਹਾਲ ਹੈ, ਇਹ ਬੋਲ ਕੇ ਨਹੀਂ ਦੱਸ ਸਕਦੀ। ਘੱਟੋ ਘੱਟ ਆਪਣੇ ਧੀਆਂ ਪੁੱਤ ਵਰਗੀ ਹੈ, ਮਾਲਕ ਨੂੰ ਚਾਹੀਦਾ ਹੈਗਾ ਗਾ। ਮੈਂ ਤਾਂ ਬਹੁਤ ਦਿਨਾਂ ਤੋਂ ਪਲਾਨ ਕਰ ਰਿਹਾ ਸੀ ਵੀ ਮੈਂ ਮੋਗੇ ਜਾਵਾਂ ਜਾਵਾਂ। ਮੈਂ ਜਿੱਥੇ ਇੱਕ ਦੋ ਵਾਰੀ ਪੁੱਛਿਆ, ਉਹ ਕਹਿੰਦੇ ਵੀ ਇਹ ਤਾਂ ਖੁੱਲ੍ਹਦਾ ਹੀ ਨਹੀਂ ਹੁੰਦਾ, ਇਹ ਤਾਂ ਟੁੱਟ ਜੂਗਾ।
ਖੁੱਲ ਗਿਆ,
ਖੁੱਲ੍ਹ ਕੀ ਗਿਆ ਜੀ ਉਹਦਾ,
ਟੁੱਟ ਵੀ ਗਿਆ, ਖੁੱਲ੍ਹ ਵੀ ਗਿਆ ਤੇ ਕੱਢ ਵੀ ਲਿਆ Bolt.
ਘੱਟ ਵੀ ਲਿਆ ਤੇ ਜੜ ਵੀ ਦਿੱਤਾ ਜੀ।
ਪਰ ਕੰਮ ਕਰਾਉਣ ਵਾਲਾ ਵੀਰ ਜੀ ਮੇਰੇ ਤੋਂ ਕੰਮ ਕਰਾ ਸਕਦਾ, ਪਰ ਮੇਰੇ ਲੱਛਣ ਕੰਮ ਕਰਨ ਦੇ ਨਹੀਂ ਹੈਗੇ। ਤੁਹਾਡਾ ਧੰਨਵਾਦ। ਹਾਂ ਛੋਟੇ ਸਰਦਾਰ ਜੀ, ਤੁਸੀਂ ਛੋਟੇ ਇੰਜੀਨੀਅਰ ਹੋ ਤੇ ਤੁਹਾਡਾ ਕੀ ਐਕਸਪੀਰੀਅੰਸ ਹੈ ਮਾਈਕ ਦੇ ਵਿੱਚ?
ਵਧੀਆ ਜੀ ਬਸ।
ਹਾਂਜੀ, ਕੀ ਕਹਿਣਾ?
ਵਧੀਆ ਵਧੀਆ ਜੀ ਬਸ।
ਨਹੀਂ, ਤੂੰ ਅੱਜ ਨਾਲ ਬੈਠਾ ਸੀ ਪਾਪਾ ਦੇ ਜਾਂ ਪਿੱਛੇ ਬੈਠਾ ਸੀ, ਤੇ ਹਲੋਰੇ ਦਾ ਕੀ ਫਰਕ ਲੱਗਿਆ?
ਹਾਂਜੀ। ਕਾਫੀ ਫਰਕ ਸੀ, ਕਾਫੀ ਫਰਕ ਸੀ।
ਹੈ, ਕੀ ਫਰਕ ਸੀ?
ਕਿ ਗੱਡੀ ਉਹ ਕੀ ਉਹ ਪਹਿਲਾਂ ਵਾਂਗੂ ਆਵਾਜ਼ ਨਹੀਂ ਕਰ ਰਹੀ ਉਵੇਂ ਹੁੰਦੀ ਤੇ ਪਹਿਲਾਂ ਤੇ
ਗੱਡੀ ਭੱਜੀ,
ਪਹਿਲਾਂ ਆਵਾਜ਼ ਕਰਦੀ ਸੀ, ਹੁਣ ਆਵਾਜ਼ ਘੱਟ ਕਰਦੀ ਹੈ ਜਾਂ ਓਨੀ ਹੈ?
ਘੱਟ ਕਰਦੀ ਹੈ।
ਦੇਖੋ, ਬੱਚਿਆਂ ਨੂੰ ਜੇ ਅਸੀਂ ਮਾਈਕਾਂ ਦੇ ਮੂਹਰੇ ਜਾਂ ਉਹਨਾਂ ਦਾ ਸੰਗ ਲਾਹਵਾਂਗੇ ਨਾ ਬਾਈ ਜੀ, ਤੇ ਫੇਰ ਹੀ ਸਾਡੇ ਬਾਜ ਬਣ ਕੇ ਵੱਡੀਆਂ ਉਡਾਰੀਆਂ ਮਾਰ ਸਕਦੇ ਆ। ਮੈਂ ਇਸ ਕਰਕੇ ਮੁੰਡੇ ਨੂੰ ਕਾਬਲੀਅਤ ਹੈ, ਇਹ ਇੰਜੀਨੀਅਰ ਬਣਨਾ ਚਾਹੁੰਦਾ ਹੈ। ਇਹਦੇ ਵਿੱਚ ਜਿਹੜਾ ਤੂੰ ਇੰਜਨ ਪੈਟਰੋਲ ਵਾਲਾ ਸਿੰਗਲ ਸਿਲੰਡਰ ਜਾਂ ਵੱਡਾ ਲੈਣਾ ਚਾਹੁੰਦਾ ਲੈ, ਪਾਪਾ ਦੇ ਪੈਸੇ ਜਿੰਨੇ ਮਰਜ਼ੀ ਖਰਚਾ, ਠੀਕ ਹੈ, ਪਰ ਮਕੈਨਿਕ ਨਹੀਂ, ਮਿਸਤਰੀ ਨਹੀਂ ਬਣਨਾ, ਇੰਜੀਨੀਅਰ ਬਣਨਾ, ਕਿਉਂਕਿ ਮਿਸਤਰੀਆਂ ਦੀ ਜਾਨ ਔਖੀ ਬਹੁਤ ਹੁੰਦੀ ਹੈ।
ਲੋਕ ਉਲਾਂਭਾ ਛੇਤੀ ਦੇ ਦਿੰਦੇ, ਕੰਮ ਆਪ ਨਹੀਂ ਕਰਾਉਣਾ ਚਾਹੁੰਦੇ,
ਲਾਂਬਾ ਛੇਤੀ ਦੇ ਦਿੰਦੇ ਆ, ਕੰਮ ਕਰਾਉਣਾ ਨਹੀਂ ਹੁੰਦਾ, Bolt ਟੁੱਟਣ ਵਾਲੇ ਹੁੰਦੇ ਆ ਜਾਂ ਟੁੱਟ ਜਾਂਦੇ, ਉਹ ਕਹਿੰਦੇ ਚੰਗੀ ਭਲੀ ਲਿਆਏ ਸੀ, ਸ਼ਾਬਾਸ਼ ਨਹੀਂ ਕੋਈ ਦਿੰਦਾ।
ਸ਼ਾਬਾਸ਼ੀ ਕੋਈ ਦੇ ਕੇ ਨਹੀਂ।
ਚਲੋ ਉਹ ਗੁਰੂ ਮਹਾਰਾਜ ਆਪਾਂ ਆਪਣੇ ਸਾਰੇ ਦੇ ਹੱਥ ਬਣਾਈ ਰੱਖੇ। ਪਰ ਤੂੰ ਵੱਡਾ ਕੀ ਬਣਨਾ ਹੈ?
ਇੰਜੀਨੀਅਰ।
ਟੌਪ ਦਾ ਬਣਨਾ, ਜਿਵੇਂ ਸਰਦਾਰ ਮਨਮੋਹਨ ਸਿੰਘ ਸੀ, ਉਹਨੂੰ ਅੱਜ ਯਾਦ ਕਰਦੇ ਆ ਨਾ?
ਹਾਂਜੀ।
ਤੈਨੂੰ ਕੀ ਪਤਾ ਯਾਦ ਕਰਦੇ ਆ? ਹੈਂ, ਪ੍ਰਾਈਮ ਮਿਨਿਸਟਰ ਰਹੇ ਆ, ਉਹਨਾਂ ਨੇ ਬਹੁਤ ਚੰਗੇ ਕੰਮ ਕੀਤੇ, ਬੱਚੇ ਨੂੰ ਵੀ ਪਤਾ ਜੀ, ਚੰਗਿਆਈ ਨਹੀਂ ਮਰਦੀ ਭਾਜੀ।
ਪ੍ਰਾਈਮ ਮਿਨਿਸਟਰ ਰਹੇ ਆ ਤਾਂ। ਹਾਂਜੀ।
ਸੋ ਬਾਈ ਜੀ, ਬਹੁਤ ਧੰਨਵਾਦ ਤੁਹਾਡਾ, thank you sir, ਬਹੁਤ ਮਿਹਰਬਾਨੀ ਸਰ, ਬਹੁਤ ਮਿਹਰਬਾਨੀ, ਧੰਨਵਾਦ ਜੀ।